Arbide Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਹੋਸਟ ਅਮਰ ਧਾਲੀਵਾਲ। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਔਰਤਾਂ ਦੀ ਕਮਰ ਵਿੱਚ ਹੋਣ ਵਾਲੇ ਦਰਦ ਦੀ। ਇਹ ਸਮੱਸਿਆ ਔਰਤਾਂ ਵਿੱਚ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਕਾਫੀ ਚਿੰਤਾ ਦਾ ਵਿਸ਼ਾ ਹੈ। ਇਸ ਸੰਬੰਧੀ ਗੱਲਬਾਤ ਕਰਨ ਲਈ ਮੇਰੇ ਨਾਲ ਨੇ ਆਯੁਰਵੈਦ ਦੇ ਮਸ਼ਹੂਰ ਡਾਕਟਰ ਜਸਵਿੰਦਰ ਸਦਿਉੜਾ ਜੀ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਹੈ।
Arbide Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਜੀ।
ਜੀ।
ਹਾਂਜੀ।
ਡਾਕਟਰ ਸਾਹਿਬ, ਔਰਤਾਂ ਦੀ ਕਮਰ ਵਿੱਚ ਦਰਦ ਹੋਣ ਦੇ ਕਾਰਨ ਕਿਹੜੇ-ਕਿਹੜੇ ਹਨ?
ਔਰਤਾਂ ਦੀ ਕਮਰ ਦਰਦ ਦੀ ਸਮੱਸਿਆ ਬਹੁਤ ਕਾਮਨ ਹੁੰਦੀ ਜਾ ਰਹੀ ਹੈ। ਇਹਦੇ ਬਹੁਤ ਸਾਰੇ ਕਾਰਨ, ਵੱਖ-ਵੱਖ ਕਾਰਨ ਹੋ ਸਕਦੇ ਨੇ। ਜੋ ਮੁੱਖ ਕਾਰਨ ਜਿਹੜਾ ਹੈ, ਉਹ ਅਸੀਂ ਮੁੱਢਲੇ ਤੌਰ ਤੇ ਦੇਖਦੇ ਹਾਂ ਤਾਂ ਉਹ ਇਹ ਕਾਰਨ ਹੈ ਲਾਈਫ ਸਟਾਈਲ। ਫਿਜ਼ੀਕਲ ਸਟੈਮਨਾ ਘਟ ਗਿਆ ਹੈ। ਔਰਤਾਂ ਦੇ ਕੰਮਾਂ 'ਚ, ਜਿਹੜੇ ਘਰੇਲੂ ਕੰਮ ਸੀਗੇ, ਉਹਨਾਂ 'ਚ ਕਾਫੀ ਕਮੀ ਆ ਗਈ, ਉਹਦੀ ਥਾਂ ਮਸ਼ੀਨਾਂ ਨੇ ਲੈ ਲਈ ਹੈ। ਤੇ ਉਹ ਮਸ਼ੀਨਾਂ ਕੰਮ ਕਰਦੀਆਂ ਨੇ, ਕੱਪੜੇ ਵੀ ਮਸ਼ੀਨਾਂ ਧੋਂਦੀਆਂ ਨੇ ਤੇ ਸਾਡੀਆਂ ਮਤਲਬ ਮੱਧ ਵਰਗੀ ਜਾਂ ਹੋਰਨਾਂ ਔਰਤਾਂ ਜਿਹੜੀਆਂ ਨੇ, ਉਹ ਘਰ ਦਾ ਸਫਾਈ ਦਾ ਕੰਮ ਵੀ ਜਿਹੜਾ ਹੈ ਦੂਸਰਿਆਂ ਨੂੰ ਸੌਂਪਦੀਆਂ ਨੇ ਤੇ ਉਸ ਕਰਕੇ ਜਿਹੜਾ ਸਾਡਾ ਸਟੈਮਨਾ ਔਰਤਾਂ ਦਾ ਉਹ ਬੜਾ ਘਟ ਰਿਹਾ ਹੈ। ਤੇ ਕੁਝ ਇਹ ਵੀ ਹੈ ਕਿ ਖੁਰਾਕਾਂ ਜਿਹੜੀਆਂ ਨੇ ਉਹ ਮਾੜੀਆਂ ਹੋਣ ਕਰਕੇ ਸਾਡੀ ਸਰੀਰਕ ਸਮਰੱਥਾ ਦਿਨੋਂ ਦਿਨ ਘਟਦੀ ਜਾ ਰਹੀ ਹੈ। ਤੇ ਔਰ ਜਿੱਥੋਂ ਤੱਕ ਗੱਲ ਕਰੀਏ ਆਪਾਂ ਕੰਮਕਾਜੀ ਔਰਤਾਂ ਦੀ, ਉਹਨਾਂ ਤੇ ਵਰਕ ਸਟ੍ਰੈਸ ਤੇ ਉਹਨਾਂ ਦੇ ਬੈਠਣ ਦਾ ਪੋਸਚਰ ਸਹੀ ਨਾ ਹੋਣ ਕਰਕੇ ਵੀ ਕਮਰ ਦਰਦ ਦੀ ਸਮੱਸਿਆ ਅੱਜ ਕੱਲ੍ਹ ਔਰਤਾਂ 'ਚ ਆਮ ਹੋ ਗਈ ਹੈ। ਤੇ ਅਕਸਰ ਮੈਂ ਸਮਝਦਾ ਕਿ 70% ਔਰਤਾਂ ਜਿਹੜੀਆਂ ਨੇ ਉਹ ਕਮਰ ਦਰਦ ਦੀ ਸ਼ਿਕਾਇਤ ਕਰਦੀਆਂ ਨੇ, ਉਹਨਾਂ ਨੂੰ ਕਦੇ ਨਾ ਕਦੇ ਗਾਹੇ ਬਗਾਹੇ ਕਮਰ ਦਰਦ ਦੇ ਰੋਗ ਦਾ ਸਾਹਮਣਾ ਕਰਨਾ ਪੈਂਦਾ ਹੈ। ਦੂਜੀ ਗੱਲ ਜਿਹੜੀ ਹੈ ਕੁਝ ਮੈਂ ਇਹ ਦੇਖਦਾ ਕਿ ਆਮ ਤੌਰ ਤੇ ਜਦੋਂ ਕਲੀਨਿਕਲੀ ਪੇਸ਼ੈਂਟ ਆਉਂਦੇ ਆ ਤਾਂ ਉਸ ਤੋਂ ਬਾਅਦ ਧਾਲੀਵਾਲ ਸਾਹਿਬ ਦੇਖਦੇ ਆ ਕਿ ਕਮਰ ਦਰਦ ਦੇ ਜਿਹੜੇ ਮੁੱਖ ਕਾਰਨਾਂ ਚੋਂ ਇੱਕ ਇਹ ਹੈ ਕਿ ਅਚਾਨਕ ਸਰੀਰ ਦੀ ਤਿਆਰੀ ਤੋਂ ਬਿਨਾਂ ਇੱਕਦਮ ਹੈਵੀ ਲਿਫਟਿੰਗ ਹੋ ਜਾਣਾ। ਮੰਨ ਲਓ ਕੋਈ ਔਰਤ, ਆਪਾਂ ਇੱਥੇ ਔਰਤਾਂ ਦੀ ਹੀ ਗੱਲ ਅੱਜ ਕਰਾਂਗੇ, ਵੈਸੇ ਇਹ ਫਾਰਮੂਲਾ ਜਿਹੜਾ ਹੈ ਮਰਦਾਂ ਤੇ ਵੀ ਲਾਗੂ ਹੁੰਦਾ ਹੈ ਤੇ ਪਰ ਆਪਾਂ ਔਰਤਾਂ ਦੀ ਗੱਲ ਕਰ ਰਹੇ ਹਾਂ, ਤੇ ਬੱਸ ਸਫ਼ਰ ਕੋਈ ਕਰ ਰਿਹਾ ਹੈ ਤੇ ਉਹਦੇ ਕੋਲ ਕੁਝ ਨਾਲ ਸਮਾਨ ਹੈ, ਬੱਸ ਦੀ ਵਾਈਬ੍ਰੇਸ਼ਨ ਨਾਲ ਉਸ ਦੀਆਂ ਮਾਸਪੇਸ਼ੀਆਂ ਬੜੀ ਆਰਾਮ ਦੀ ਅਵਸਥਾ 'ਚ ਜਾ ਚੁੱਕੀਆਂ ਹੁੰਦੀਆਂ ਨੇ। ਉਸ ਦੀ ਡੈਸਟੀਨੇਸ਼ਨ ਆ ਗਈ, ਕੰਡਕਟਰ ਨੇ ਸੀਟੀ ਮਾਰੀ, ਬੱਸ ਰੁਕੀ, ਹੈਵੀ ਲਿਫਟਿੰਗ ਲੈ ਕੇ ਬੱਸ ਤੋਂ ਹੇਠਾਂ ਉਤਰ ਗਈਆਂ।
ਘਰ ਦੇ ਵਿੱਚ ਆਰਾਮ ਦੀ ਅਵਸਥਾ 'ਚ ਬੈਠੀਆਂ ਟੀਵੀ ਦੇਖ ਰਹੀਆਂ ਨੇ ਜਾਂ ਫਿਰ ਕੋਈ ਹੋਰ ਆਰਾਮਦਾਇਕ ਕੰਮ ਕਰ ਰਹੀਆਂ ਨੇ, ਮੋਬਾਈਲ ਫੋਨ ਤੇ ਹਨ, ਬੱਚਾ ਡਿੱਗ ਪਿਆ ਜਾਂ ਕੋਈ ਵੀ ਚੀਜ਼ ਅਚਾਨਕ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਕਿ ਉਹਨਾਂ ਨੂੰ ਇੱਕਦਮ ਉੱਠਣਾ ਪਿਆ ਤੇ ਉੱਠ ਕੇ ਉਹਨਾਂ ਨੇ ਉਸ ਨੂੰ ਸਥਿਤੀ ਨੂੰ ਸੰਭਾਲਿਆ। ਤੋ ਹੁਣ ਧਾਲੀਵਾਲ ਸਾਹਿਬ, ਆਪਾਂ ਦੇਖਦੇ ਹਾਂ ਕਿ ਮੈਚ ਵਗੈਰਾ ਦੇਖਦੇ ਹਾਂ, ਕਬੱਡੀ ਹੈ, ਕੁਸ਼ਤੀ ਹੈ ਜਾਂ ਜੋ ਵੀ ਹਾਕੀ ਹੈ ਜਾਂ ਫੁੱਟਬਾਲ ਹੈ, ਉਹਦੇ 'ਚ ਗਰਾਊਂਡ 'ਚ ਖਿਡਾਰੀ ਆਉਂਦੇ ਨੇ, ਆਪਣੇ ਆਪ ਨੂੰ ਵਾਰਮ ਅਪ ਕਰਦੇ ਨੇ। ਤੋ ਵਾਰਮ ਅਪ ਕਰਨ ਦਾ ਮਤਲਬ ਹੁੰਦਾ ਹੈ ਕਿ ਸਾਡੇ ਸਰੀਰ ਦੀਆਂ ਮਾਸਪੇਸ਼ੀਆਂ ਖੇਡ ਨਾਲ ਪੈਣ ਵਾਲੇ ਝਟਕਿਆਂ ਲਈ ਤਿਆਰ ਹੋ ਜਾਣ। ਤੋ ਅਸੀਂ ਦੈਨਿਕ ਜੀਵਨ ਦੇ ਵਿੱਚ ਉਹਦੇ ਲਈ ਤਿਆਰ ਨਹੀਂ ਹੁੰਦੇ ਤੇ ਔਰ ਉਹ ਅਚਾਨਕ ਇਹੋ ਜਿਹੀਆਂ ਘਟਨਾਵਾਂ ਸਾਡੇ ਦੈਨਿਕ ਜੀਵਨ 'ਚ ਵਾਪਰਦੀਆਂ ਨੇ ਤੇ ਅਚਾਨਕ ਸਾਨੂੰ ਐਕਟੀਵੇਟ ਹੋਣਾ ਪੈਂਦਾ ਹੈ, ਹੈਵੀ ਲਿਫਟਿੰਗ ਕਰਨੀ ਪੈਂਦੀ ਹੈ ਜਾਂ ਇੱਕਦਮ ਅਸੀਂ ਆਪਣੀ ਬਾਡੀ ਨੂੰ ਜਿਹੜਾ ਹੈ ਉਹਦੇ 'ਚ ਜਿਹੜੀ ਜਦੋਂ ਇਸ ਤਰ੍ਹਾਂ ਦੇ ਕਾਰਜਸ਼ੀਲ ਹੁੰਦੇ ਆ ਤਾਂ ਉਦੋਂ ਸਾਡੇ ਮਾਸਪੇਸ਼ੀਆਂ 'ਚ ਜਿਹੜੇ ਸੈੱਲਾਂ ਦੇ ਵਿੱਚ, ਟਿਸ਼ੂਜ਼ ਦੇ ਵਿੱਚ ਟੁੱਟ ਭੱਜ ਹੁੰਦੀ ਆ ਤੇ ਉਹਦੀ ਰਿਪੇਅਰਮੈਂਟ ਵੀ ਪੂਰੀ ਤਰ੍ਹਾਂ ਨਹੀਂ ਹੁੰਦੀ, ਉਨੀ ਰੈਸਟ ਵੀ ਨਹੀਂ ਮਿਲਦੀ। ਉਹਦੇ ਕਾਰਨ ਛੋਟੀਆਂ-ਛੋਟੀਆਂ ਘਟਨਾਵਾਂ ਇਹ ਜੀਵਨ 'ਚ ਲਗਾਤਾਰ ਵਾਪਰਦੀਆਂ ਰਹਿੰਦੀਆਂ ਨੇ ਤੇ ਅਖੀਰ ਉਹ ਵਿਅਕਤੀ ਜਿਹੜਾ ਹੈ ਉਹ ਰੀੜ੍ਹ ਦੀ ਹੱਡੀ ਦੇ ਆਸ-ਪਾਸ ਜਿਹੜੀਆਂ ਸਪੋਰਟਿਵ ਮਾਸਪੇਸ਼ੀਆਂ ਨੇ, ਲਿਗਾਮੈਂਟਸ ਨੇ, ਮਾਸਪੇਸ਼ੀਆਂ ਨੇ, ਤੇ ਉਹਨਾਂ ਦੀ ਵੀਕਨੈਸ, ਉਹਨਾਂ 'ਚ ਟੈਂਡਰਨੈਸ ਦਾ ਕਾਰਨ ਬਣਦੀ ਹੈ ਤੇ ਉਹ ਇੱਕ ਬਿਮਾਰ ਜਿਹੜਾ ਹੈ ਉਹ ਬਣ ਜਾਂਦਾ ਹੈ ਰੀੜ੍ਹ ਦੀ ਹੱਡੀ ਦੇ ਦਰਦ ਦਾ, ਢੂਹੀ ਦੇ ਦਰਦ ਦਾ, ਕਮਰ ਦੇ ਦਰਦ ਦਾ। ਅੱਛਾ, ਉਸ ਤੋਂ ਬਾਅਦ ਕੁਝ ਹੋਰ ਦੂਸਰੇ ਕਾਰਨ ਨੇ। ਮੋਟਾਪਾ ਇਹਦਾ ਇੱਕ ਬਹੁਤ ਇੱਕ ਵੱਡਾ ਕਾਰਨ ਹੈ। ਤੇ ਅੱਛਾ, ਉਸ ਤੋਂ ਬਾਅਦ ਕੁਝ ਮੈਡੀਕਲ ਕਾਰਨ ਇਹ ਵੀ ਹੈਗੇ ਆ ਕਿ ਜਿਵੇਂ ਪਲਮੋਨਰੀ ਇਨਫਲੇਮੇਟਰੀ ਡਿਜ਼ੀਜ਼ ਔਰਤਾਂ 'ਚ ਕਾਮਨ ਪਾਈ ਜਾਂਦੀ ਹੈ। ਲਿਕੋਰੀਆ ਦੀ ਵਜ੍ਹਾ ਕਰਕੇ ਉਹਦੇ 'ਚ ਜਨਨ ਅੰਗਾਂ ਦੇ ਆਸੇ-ਪਾਸੇ ਸੋਜ ਹੋ ਜਾਂਦੀ ਹੈ ਤੇ ਉਹਦੇ ਕਰਕੇ ਵੀ ਔਰਤਾਂ 'ਚ ਕਮਰ ਦਰਦ ਦੀ ਸਮੱਸਿਆ ਜਿਹੜੀ ਹੈ ਕਾਮਨ ਹੈ। ਅੱਛਾ, ਉਸ ਤੋਂ ਇਲਾਵਾ ਜੇ ਆਪਾਂ ਥੋੜਾ ਜਿਹਾ ਹੋਰ ਐਡਵਾਂਸ ਸੋਚਦੇ ਹਾਂ ਤਾਂ ਰੀੜ੍ਹ ਦੀ ਹੱਡੀ ਦਾ ਕੈਂਸਰ ਵੀ ਇਹਦਾ ਇੱਕ ਕਾਰਨ ਬਣਦਾ ਹੈ। ਠੀਕ ਹੈ ਜੀ। ਅੱਛਾ, ਉਸ ਤੋਂ ਬਾਅਦ ਇੱਕ ਸੱਟ ਚੋਟ ਵੀ ਇਹਦਾ ਇੱਕ ਕਾਰਨ ਹੁੰਦੇ ਨੇ, ਜੋ ਐਕਿਊਟ ਇਨਫਲੇਮੇਸ਼ਨ ਕ੍ਰੀਏਟ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਢੂਹੀ ਦਾ ਦਰਦ ਜਿਹੜਾ ਹੈ ਉਹ ਮਰੀਜ਼ ਨੂੰ ਹੋ ਜਾਂਦਾ ਹੈ। ਪਰ ਇਹਨਾਂ ਸਾਰਿਆਂ ਦੇ ਵੱਖਰੋ ਵੱਖਰੇ ਇਲਾਜ ਨੇ ਤੇ ਵੱਖਰੋ ਵੱਖਰੇ ਯਤਨ ਜਿਹੜੇ ਨੇ ਉਹ ਮਰੀਜ਼ ਨੂੰ ਕਰਨੇ ਚਾਹੀਦੇ ਨੇ। ਤੇ ਬਹੁਤ ਗੰਭੀਰ ਹਾਲਤਾਂ ਦੇ ਵਿੱਚ ਜੇਕਰ ਢੂਹੀ ਦਾ ਦਰਦ, ਕਮਰ ਦਾ ਦਰਦ ਜਿਹੜਾ ਹੈ ਉਹ ਠੀਕ ਨਹੀਂ ਹੁੰਦਾ ਤਾਂ ਡਾਕਟਰ ਦੀ ਸਲਾਹ ਜ਼ਰੂਰੀ ਹੈ। ਪਰ ਮੁੱਢਲੀਆਂ ਹਾਲਤਾਂ ਦੇ ਵਿੱਚ ਇਸ ਨੂੰ ਘਰੇਲੂ ਉਪਾਵਾਂ ਨਾਲ, ਕੁਝ ਜੜੀਆਂ ਬੂਟੀਆਂ ਨਾਲ, ਕੁਝ ਹਰਬਸ ਨਾਲ, ਕੁਝ ਰਸੋਈ ਦੇ ਵਿੱਚ ਪਏ ਮਸਾਲਿਆਂ ਨਾਲ ਇਸ ਨੂੰ ਸਹਿਜੇ ਹੀ ਠੀਕ ਕੀਤਾ ਜਾ ਸਕਦਾ ਹੈ। ਪਰ ਜੇ ਸਮੱਸਿਆ ਮਹੀਨਿਆਂ ਬੱਧੀ ਬਣੀ ਰਹਿੰਦੀ ਹੈ ਤਾਂ ਫਿਰ ਦੇਰ ਨਹੀਂ ਕਰਨੀ ਚਾਹੀਦੀ, ਕਿਸੇ ਵੀ ਰੀੜ੍ਹ ਦੀ ਹੱਡੀ ਦੇ ਸਪੈਸ਼ਲਿਸਟ ਨੂੰ ਦਿਖਾ ਦੇਣਾ ਚਾਹੀਦਾ ਹੈ।
ਡਾਕਟਰ ਸਾਹਿਬ, ਇੱਥੇ ਇੱਕ ਇਹ ਗੱਲ ਦੱਸੋ ਕਿ ਵੀ ਇਸ ਦਰਦ ਦਾ ਕਾਰਨ ਮੋਟਾਪਾ ਜਾਂ ਘਰੇਲੂ ਕੰਮਕਾਜ ਵੀ ਹੋ ਸਕਦਾ ਹੈ?
ਘਰੇਲੂ ਕੰਮਕਾਜ ਬਿਲਕੁਲ ਹੈ। ਮੈਂ ਪਹਿਲਾਂ ਡਿਸਕਲੋਜ਼ ਕਰ ਚੁੱਕੀ ਹਾਂ ਕਿ ਮੋਟਾਪਾ ਜਿਹੜਾ ਹੈ ਔਰਤਾਂ 'ਚ ਬਹੁਤ ਜ਼ਿਆਦਾ ਹੋ ਰਿਹਾ ਹੈ। ਸਾਡੀਆਂ ਖੁਰਾਕਾਂ ਜਿਹੜੀਆਂ ਨੇ ਉਹ ਜ਼ਹਿਰੀਲੀਆਂ ਹੋ ਚੁੱਕੀਆਂ ਨੇ। ਅਸੀਂ ਅੰਦਰੋਂ ਸਟਰੋਂਗ ਨਹੀਂ ਹੋ ਰਹੇ, ਬਾਹਰੋਂ ਸਾਡੇ ਸਰੀਰ 'ਚ ਫੁਲਾਵਟ ਆ ਰਹੀ ਹੈ, ਬਾਹਰੋਂ ਤੰਦਰੁਸਤ ਨਜ਼ਰ ਆਉਂਦੇ ਹਾਂ, ਅੰਦਰੋਂ ਖੋਖਲੇ ਹੁੰਦੇ ਜਾ ਰਹੇ ਹਾਂ। ਰਸਾਇਣਿਕ ਖੁਰਾਕਾਂ ਜਿਹੜੀਆਂ ਸਾਡੀਆਂ, ਜਿਨ੍ਹਾਂ 'ਚ ਕੀਟਨਾਸ਼ਕਾਂ ਦਾ ਬੇਤਹਾਸ਼ਾ ਇਸਤੇਮਾਲ ਹੋ ਰਿਹਾ, ਸਾਡੇ ਸਰੀਰ ਨੂੰ ਫੁਲਾ ਜ਼ਰੂਰ ਰਹੀਆਂ ਨੇ, ਅਸੀਂ ਬਾਹਰੋਂ ਜ਼ਰੂਰ ਤੰਦਰੁਸਤ ਨਜ਼ਰ ਆ ਰਹੇ ਹਾਂ, ਅੰਦਰੋਂ ਖੋਖਲੇ ਹੁੰਦੇ ਜਾ ਰਹੇ ਹਾਂ। ਉਹ ਮੋਟਾਪਾ ਵੀ ਇਹਦਾ ਕਾਰਨ ਹੈ, ਖੋਖਲਾਪਨ ਵੀ ਕਾਰਨ ਹੈ ਤੇ ਉਸ ਤੋਂ ਬਾਅਦ ਜਿਹੜਾ ਘਰੇਲੂ ਕੰਮਕਾਜ ਦੀ ਕਮੀ ਵੀ ਜਿਹੜੀ ਔਰਤਾਂ 'ਚ ਜਿਹੜੀ ਅੱਜ ਕੱਲ੍ਹ ਹੈਗੀ ਆ, ਤੇ ਉਹ ਵੀ ਇੱਕ ਕਾਰਨ ਜਿਹੜੀ ਆ ਇਹਦਾ ਬਣਦੀ ਹੈ। ਜੀ।
ਡਾਕਟਰ ਸਾਹਿਬ, ਇੱਕ ਸਾਨੂੰ ਇਹ ਦੱਸੋ ਵੀ ਦਵਾਈਆਂ ਖਾਣ ਦੇ ਨਾਲ ਨਾਲ ਕੋਈ ਉਹ ਕਿਹੜੀਆਂ ਐਕਸਰਸਾਈਜ਼ ਨੇ, ਕਸਰਤ ਨੇ ਜਿਹਦੇ ਨਾਲ ਇਹਨੂੰ ਠੀਕ ਕੀਤਾ ਜਾ ਸਕਦਾ ਹੈ?
ਦਵਾਈਆਂ ਤਾਂ ਦੇਖੋ, ਜਦੋਂ ਬਹੁਤ ਜ਼ਿਆਦਾ ਦਰਦ ਹੈ ਤਾਂ ਦਵਾਈਆਂ ਦੀ ਸਹਾਇਤਾ ਲੈਣ 'ਚ ਮੈਂ ਨਹੀਂ ਕਹਿੰਦਾ ਕਿ ਉਹ ਗਲਤ ਹੈ, ਬਿਲਕੁਲ ਲੈਣੀ ਚਾਹੀਦੀ ਹੈ। ਪਰ ਇਹਦੇ ਨਾਲ ਨਾਲ ਘਰੇਲੂ ਐਕਸਰਸਾਈਜ਼ਾਂ, ਕਮਰ ਦੀਆਂ ਐਕਸਰਸਾਈਜ਼ਾਂ, ਲੇਟ ਕੇ ਕਰਨ ਵਾਲੀਆਂ, ਖੜ੍ਹੇ ਹੋ ਕੇ ਕਰਨ ਵਾਲੀਆਂ ਹਲਕੀਆਂ ਐਕਸਰਸਾਈਜ਼ਾਂ ਜਿਹੜੀਆਂ ਨੇ, ਉਹ ਜ਼ਰੂਰ ਇਹਦੇ 'ਚ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀਆਂ ਨੇ। ਤੇ ਉਹਦੇ ਨਾਲ ਇਹ ਵੀ ਹੈ ਕਿ ਤੁਸੀਂ ਮੋਟਾਪੇ ਲਈ ਇਹ ਵੀ ਨਾ ਹੋਵੇ ਕਿ ਬਹੁਤ ਜ਼ਿਆਦਾ ਸਖਤ ਮਿਹਨਤ ਕਰੋ। ਕਈ ਵਾਰ ਇੱਦਾਂ ਹੁੰਦਾ ਕਿ ਮੋਟਾਪਾ ਘਟਾਉਣ ਲਈ ਐਕਸਰਸਾਈਜ਼ ਹੀ ਬਹੁਤ ਜ਼ਿਆਦਾ ਸਟਰੋਂਗ ਹੋ ਜਾਂਦੀ ਹੈ ਤੇ ਉਹਦੇ ਨਾਲ ਵੀ ਕਮਰ ਦਰਦ ਸਾਡੇ ਔਰਤਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਹੈ। ਲੰਬੀ ਸੈਰ, ਰੱਸੀ ਟੱਪਣਾ, ਇਹੋ ਜਿਹੀਆਂ ਕਸਰਤਾਂ ਬਿਲਕੁਲ ਵੀ, ਐਰੋਬਿਕ ਐਕਸਰਸਾਈਜ਼ਸ ਜਿਹੜੀਆਂ ਨੇ, ਜੋਗਿੰਗ ਕਰਨਾ, ਇਹ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਵਜ਼ਨ ਘਟਾਉਣ ਲਈ। ਤੇ ਮੋਟਾਪੇ ਨੂੰ ਕੰਟਰੋਲ ਕਰਨ ਲਈ ਹੋਰ ਬੜੇ ਤਰੀਕੇ ਨੇ, ਡਾਈਟ ਥੈਰੇਪੀ ਹੈ, ਠੀਕ ਹੈ, ਡਾਈਟੀਸ਼ੀਅਨ ਦੀ ਮਦਦ ਲਈ ਜਾ ਸਕਦੀ ਹੈ, ਖੁਰਾਕ ਤੇ ਕੰਟਰੋਲ ਕਰਕੇ, ਮਿੱਠੇ ਤੇ ਕੰਟਰੋਲ ਕਰਕੇ, ਹੋਰ ਬਹੁਤ ਸਾਰੇ ਮਤਲਬ ਸਾਧਨ ਹਨ ਜਿਹਦੇ ਨਾਲ ਅਸੀਂ ਆਪਣਾ ਮੋਟਾਪਾ ਜਿਹੜਾ ਉਹ ਕਮ ਕਰ ਸਕਦੇ ਹਾਂ, ਘੱਟ ਕਰ ਸਕਦੇ ਹਾਂ। ਪਰ ਨਾਲ ਨਾਲ ਜਿਹੜੀਆਂ ਘਰੇਲੂ ਐਕਸਰਸਾਈਜ਼ਾਂ ਜਿਹੜੀਆਂ ਤੁਹਾਡਾ ਫਿਜ਼ੀਓਥੈਰੇਪਿਸਟ ਜਿਹੜਾ ਹੈ ਜਾਂ ਕਿਤੇ ਵੀ ਤੁਹਾਨੂੰ ਤੁਹਾਡਾ ਡਾਕਟਰ ਜਿਹੜਾ ਸਲਾਹ ਦਿੰਦਾ ਹੈ, ਉਹ ਐਕਸਰਸਾਈਜ਼ਾਂ ਨਿਰਸੰਦੇਹ ਇਹਦੇ 'ਚ ਬਹੁਤ ਕਾਰਗਰ ਹੁੰਦੀਆਂ ਨੇ। ਤੇ ਮੈਂ ਆਪਣੀ ਪ੍ਰੈਕਟਿਸ ਦੇ ਵਿੱਚ ਦੇਖਿਆ ਹੈ ਕਿ ਕਮਰ ਦਰਦ ਦੇ ਮਰੀਜ਼ਾਂ ਨੂੰ ਐਕਸਰਸਾਈਜ਼ ਜਿਹੜੀ ਹੈ ਦਵਾਈ ਨਾਲੋਂ ਵੱਧ ਕਾਮਯਾਬ ਹੁੰਦੀ ਹੈ ਸ਼ੁਰੂਆਤੀ ਹਾਲਤਾਂ 'ਚ, ਜੇ ਉਹਨੂੰ ਕੋਈ ਵੀ ਹੋਰ ਦੂਸਰੀ ਮਤਲਬ ਜਿਹੜੀ ਹੈ ਉਹ ਗੰਭੀਰ ਸਮੱਸਿਆ ਨਾ ਹੋਵੇ।
ਜੀ। ਡਾਕਟਰ ਸਾਹਿਬ, ਤੁਸੀਂ ਜਿਹੜੀਆਂ ਔਰਤਾਂ ਕਮਰ ਦਰਦ ਤੋਂ ਪੀੜਤ ਨੇ, ਆਯੁਰਵੇਦ ਅਨੁਸਾਰ ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਹਾਂ, ਆਯੁਰਵੇਦ ਦੇ ਵਿੱਚ ਕਾਫੀ ਕੁਝ ਕਮਰ ਦਰਦ ਲਈ ਹੈ। ਕਸਰਤਾਂ ਦੇ ਨਾਲ ਨਾਲ ਅਦਰਕ ਦਾ ਇਸਤੇਮਾਲ ਓਰਲੀ ਚਬਾ ਕੇ ਅਦਰਕ ਖਾਣਾ, ਦੁੱਧ 'ਚ ਹਲਦੀ ਪਾ ਕੇ ਪੀਣਾ, ਕਿਉਂਕਿ ਹਲਦੀ ਐਂਟੀਆਕਸੀਡੈਂਟ ਵੀ ਹੈ, ਐਂਟੀ ਇਨਫਲੇਮੇਟਰੀ ਏਜੰਟ ਵੀ ਹੈ, ਠੀਕ ਹੈ ਜੀ। ਅੱਛਾ, ਦਾਲਚੀਨੀ ਦਾ ਪ੍ਰਯੋਗ ਹੈ, ਕਾਲੀ ਮਿਰਚ ਦਾ ਪ੍ਰਯੋਗ ਹੈ। ਅੱਛਾ, ਉਸ ਤੋਂ ਬਾਅਦ ਸੁਰੰਜਾਂ ਜਿਹੜੀਆਂ ਨੇ ਉਹ ਵੀ ਇਸਤੇਮਾਲ ਕੀਤੀਆਂ ਜਾ ਸਕਦੀਆਂ ਨੇ, ਠੀਕ ਹੈ। ਅਜਵਾਇਣ ਇਸਤੇਮਾਲ ਕੀਤੀ ਜਾ ਸਕਦੀ ਹੈ। ਇਹਨਾਂ ਦਾ ਪ੍ਰਯੋਗ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਹੈ ਉਹ ਕਮਰ ਦਰਦ ਦਾ ਰੋਗੀ ਉਹ ਆਪਣੇ ਤੇ ਕਰ ਸਕਦਾ ਹੈ। ਤੇ ਕੁਝ ਇਸ ਤਰ੍ਹਾਂ ਦੇ ਫਾਰਮੂਲੇ ਨੇ, ਜਿਵੇਂ ਕੁਝ ਪੰਜੀਰੀਆਂ ਬਣਾ ਲੈਂਦੇ ਨੇ, ਮੈਂ ਉਹਦੀ ਸਲਾਹ ਤਾਂ ਨਹੀਂ ਦਿੰਦਾ, ਪਰ ਉਹ ਕਿਉਂਕਿ ਉਹਦੇ 'ਚ ਆਟਾ ਤੇ ਘਿਓ ਨੂੰ ਜੇ ਆਪਾਂ ਕੱਢ ਦਈਏ ਤਾਂ ਉਹ ਜੜੀਆਂ ਬੂਟੀਆਂ ਦਾ ਜਿਹੜਾ ਮਿਸ਼ਰਣ ਹੈ, ਕਮਰਕਸ ਹੈ, ਅਜਵਾਇਨ ਹੈ, ਅਸ਼ਵਗੰਧਾ ਹੈ ਤੇ ਉਸ ਤੋਂ ਬਾਅਦ ਸੁਰਿੰਜਾਂ ਹੈਗੀਆਂ ਜਿਹੜੀਆਂ ਬਹੁਤ ਅੱਛਾ ਐਂਟੀ ਇਨਫਲੇਮੇਟਰੀ ਏਜੰਟ, ਜਿਹੜੀ ਮੈਡੀਕਲ ਸਾਇੰਸ ਦੇ ਵਿੱਚ ਇੱਕ ਖੋਜ ਜਿਹੜੀ ਹੈ ਇਹਨੇ ਸਾਬਤ ਕੀਤਾ ਹੈ ਕਿ ਬਹੁਤ ਤੇਜ਼ੀ ਨਾਲ ਸੋਜ ਉਤਾਰਦੀ ਹੈ ਸੁਰਿੰਜਾਂ ਜਿਹੜੀਆਂ ਨੇ, ਠੀਕ ਹੈ। ਮਿੱਠੀਆਂ ਸੁਰਿੰਜਾਂ ਖਾਣਯੋਗ ਹੁੰਦੀਆਂ ਨੇ। ਤੇ ਅੱਛਾ, ਉਸ ਤੋਂ ਬਾਅਦ ਸੁੰਢ ਹੈ ਜਿਹਨੂੰ ਆਪਾਂ ਅਦਰਕ ਦਾ ਸੁੱਕਿਆ ਰੂਪ ਲੈਂਦੇ ਹਾਂ, ਦਾਲਚੀਨੀ ਹੈ, ਕਾਲੀਆਂ ਮਿਰਚਾਂ ਦੇ ਕੰਬੀਨੇਸ਼ਨ ਜਿਹੜੇ ਨੇ ਉਹ ਕਿਸੇ ਯੋਗ ਵੈਦ ਦੀ ਸਲਾਹ ਨਾਲ ਅਗਰ ਇਹ ਕੰਬੀਨੇਸ਼ਨ ਬਣਾ ਕੇ ਅੱਧਾ ਅੱਧਾ ਚਮਚ ਜਿਹੜਾ ਉਹ ਖਾਧਾ ਜਾਵੇ ਤਾਂ ਕਮਰ ਦਰਦ ਦੀ ਸਮੱਸਿਆ ਜਿਹੜੀ ਹੈ, ਆਮ ਹਾਲਤਾਂ 'ਚ ਜਿਹੜੇ ਕਮਰ ਦਰਦ ਸਾਨੂੰ ਹੁੰਦੇ ਨੇ, ਉਹਨਾਂ ਤੋਂ ਨਿਜਾਤ ਪਾਈ ਜਾ ਸਕਦੀ ਹੈ। ਤਾਂ ਔਰ ਦੂਸਰਾ ਇਹ ਹੈ ਵੀ ਕੁਝ ਲੇਪ ਕੁਝ ਆਪਾਂ ਰਿਕਮੈਂਡ ਕਰਦੇ ਹਾਂ, ਜਿਵੇਂ ਹੁਣ ਇਹਨੂੰ ਦੇਖੋ, ਕੁਝ ਲੋਕ ਇਹਨੂੰ ਤੇਲ 'ਚ ਵੀ ਪ੍ਰੈਪਰੇਸ਼ਨ ਕਰ ਲੈਂਦੇ ਨੇ, ਹਨਾ। ਕੁਝ ਤੇਲ ਸਰੋਂ ਦਾ ਜਾਂ ਰਿਕਮੈਂਡ ਕੀਤਾ ਜਾਂਦਾ ਹੈ ਕੁਝ ਕਿ ਉਹਦੇ 'ਚ ਤੁਸੀਂ ਕੁਚਲਾ ਜਾਂ ਧਤੂਰਾ ਤੇ ਉਹਦੇ ਨਾਲ ਅਸ਼ਵਗੰਧਾ, ਕੌੜੀਆਂ ਸਰਿੰਜਾਂ, ਕਪੂਰ ਵਗੈਰਾ ਜਿਹੜਾ ਪਾ ਕੇ ਉਹ ਤੇਲ ਬਣਦਾ ਹੈ, ਉਹਦੀ ਮਾਲਿਸ਼ ਨਾਲ ਵੀ ਕਮਰ ਦਰਦ ਨੂੰ ਬਹੁਤ ਜ਼ਿਆਦਾ ਲਾਭ ਮਿਲਦਾ ਹੈ। ਤੇ ਅਗਰ ਇਸ ਨੂੰ ਅਸੀਂ ਤੇਲ ਦੀ ਫਾਰਮੇਸ਼ਨ 'ਚ ਨਹੀਂ ਬਣਾਉਣਾ ਤਾਂ ਇਸ ਨੂੰ ਤਕਰੀਬਨ 1.5 ਘੰਟਾ 4-5 ਗੁਣਾ ਪਾਣੀ ਮਿਲਾ ਕੇ ਹਲਕੀ ਅੱਗ ਤੇ ਪਕਾ ਕੇ ਇਹਨਾਂ ਦਵਾਈਆਂ ਨੂੰ ਅਗਰ ਉਹ ਪਾਣੀ ਦਾ ਇਸਤੇਮਾਲ ਕਰਕੇ ਵੀ ਅਸੀਂ ਉਹ ਲੇਪ ਲਗਾਉਂਦੇ ਹਾਂ, ਉਹਦੇ ਨਾਲ ਵੀ ਕਮਰ ਦਰਦ ਨੂੰ ਬਹੁਤ ਜ਼ਿਆਦਾ ਆਰਾਮ ਮਿਲਦਾ ਹੈ। ਪਰ ਨਾਲ ਨਾਲ ਜ਼ਰੂਰੀ ਹੈ ਕਿ ਇਹਦੇ ਸਹੀ ਕਾਰਨਾਂ ਦੀ ਜਾਂਚ, ਅਗਰ ਇਹ ਠੀਕ ਹੋਣ 'ਚ ਨਹੀਂ ਆਉਂਦਾ ਤਾਂ ਸਹੀ ਕਾਰਨਾਂ ਦੀ ਜਾਂਚ ਲਈ MRI, X-ray ਤੇ ਹੋਰ ਦੂਸਰੇ ਟੈਸਟ ਕਰਨੇ ਜ਼ਰੂਰੀ ਨੇ। ਇਹ ਡਾਕਟਰ ਦੇਖਦਾ ਹੈ ਕਿ ਉਸਦੇ ਕਮਰ ਦਰਦ ਦਾ ਕਾਰਨ ਉਹਦੇ ਇੰਟਰਨਲ ਆਰਗਨ ਦੇ ਵਿੱਚ ਸਵੈਲਿੰਗ ਜਾਂ ਕੋਈ ਸਪਰੇਨ, ਸੱਟ ਜਾਂ ਕੋਈ ਹੋਰ ਦੂਸਰਾ ਕਾਰਨ ਤਾਂ ਨਹੀਂ ਹੈ।
ਜੀ ਡਾਕਟਰ ਸਾਹਿਬ, ਫਿਰ ਇੱਥੇ ਇਹ ਦੱਸੋ ਸਾਨੂੰ ਵੀ ਕਿ ਉਹ ਕਿਹੜੀਆਂ ਸਥਿਤੀਆਂ ਹਨ ਜਦੋਂ ਇੱਕ ਮਰੀਜ਼ ਕਿਸੇ ਸਰਜਨ ਕੋਲ ਜਾਵੇ ਜਾਂ ਕੋਈ ਅੱਛੇ ਡਾਕਟਰ ਨੂੰ ਦਿਖਾਵੇ?
ਜਦੋਂ ਸਾਰੇ ਹੀਲੇ ਵਸੀਲੇ ਮੁੱਕ ਜਾਣ, ਫਿਰ ਵੀ ਕਮਰ ਦਰਦ ਬਹੁਤ ਤੇਜ਼ ਵਧਦਾ ਰਵੇ ਤੇ ਠੀਕ ਹੋਣ ਚ ਨਾ ਆਵੇ, ਤਾਂ ਫਿਰ ਸਾਨੂੰ ਉਹਨਾਂ ਸਾਰੀਆਂ ਜਿਹੜੇ ਯਤਨ ਨੇ ਉਹਨਾਂ ਨੂੰ ਛੱਡ ਕੇ ਸਾਨੂੰ ਡਾਕਟਰ ਨੂੰ ਬਿਲਕੁਲ ਦਿਖਾਉਣਾ ਚਾਹੀਦਾ ਹੈ। ਡਾਕਟਰ ਤੁਹਾਡੀ MRI ਕਰ ਸਕਦੇ ਨੇ, ਉਹ ਤੁਹਾਡੇ ਐਕਸ-ਰੇ ਲੈਣਗੇ, ਠੀਕ ਹੈ, ਤੁਹਾਡੇ ਦੂਸਰੇ ਬਾਡੀ ਨਾਲ ਸੰਬੰਧਿਤ ਜਿਹੜੇ ਟੈਸਟ ਨੇ ਉਹ ਵੀ ਕਰਾਉਣਗੇ। ਕਿਉਂਕਿ ਕਈ ਵਾਰੀ ਇਦਾਂ ਹੁੰਦਾ, ਇੱਕ ਮੁੱਖ ਕਾਰਨ ਜਿਹੜਾ ਮੈਂ ਇੱਕ ਦੱਸਣਾ ਇਸ ਵੀਡੀਓ 'ਚ ਭੁੱਲ ਗਿਆ ਕਿ ਰੋਮੈਟਾਇਡ ਆਰਥਰਾਈਟਿਸ, ਗਠੀਆ ਜਿਹੜਾ ਹੈ, ਉਹ ਵੀ ਇਹਦਾ ਇੱਕ ਕਾਰਨ ਹੁੰਦਾ ਹੈ। ਉਹਦੇ ਨਾਲ ਨਾਲ ਆਸਟੀਓਆਰਥਰਾਈਟਿਸ, ਆਸਟੀਓਪੋਰੋਸਿਸ ਜਿਹੜਾ ਹੈ, ਜਿਹਦੇ ਚ ਹੱਡੀਆਂ ਕਮਜ਼ੋਰ ਹੋਣ ਲੱਗਦੀਆਂ ਨੇ। ਤੇ ਅੱਛਾ, ਉਸ ਤੋਂ ਬਾਅਦ ਇੱਕ ਐਨਕਲੋਜ਼ਿੰਗ ਸਪੌਂਡਿਲਾਈਟਿਸ, ਰੀੜ੍ਹ ਦੀ ਹੱਡੀ ਦਾ ਇੱਕ ਰੋਗ ਹੈ, ਲੰਬਰ ਸਪੌਂਡਿਲਾਈਟਿਸ, ਉਹ ਵੀ ਇੱਕ ਬਹੁਤ ਵੱਡਾ ਇੱਕ ਕਾਰਨ ਜਿਹੜਾ ਹੈ ਰੀੜ੍ਹ ਦੀ ਹੱਡੀ ਦੇ ਦਰਦ ਦਾ ਬਣਦਾ ਹੈ। ਤੇ ਇਹੋ ਜਿਹੇ ਕਾਫੀ ਕਾਰਨ ਨੇ। ਉਹ ਜਦੋਂ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਤਾਂ ਤੁਹਾਡਾ ਡਾਕਟਰ ਉਸ ਨੂੰ ਡਾਇਗਨੋਜ਼ ਕਰਦਾ ਹੈ, ਉਹਦੇ ਵਿੱਚ ਕੁਝ ਟੈਸਟ ਲਿਖਦਾ ਹੈ ਕਿ ਉਹਦੇ ਦਰਦ ਦਾ ਕਾਰਨ ਜਿਹੜਾ ਹੈ ਉਹ ਕੀ ਹੈ। ਕਿਉਂਕਿ ਇਹ ਵੀ ਇੱਕ ਬੜੇ ਮੁੱਖ ਕਾਰਨ ਨੇ ਔਰਤਾਂ ਵਿੱਚ ਕਮਰ ਦਰਦ ਦੇ, ਜਿਹੜੇ ਅਕਸਰ ਪਾਏ ਜਾਂਦੇ ਨੇ। ਤਾਂ ਫਿਰ ਉਹਨਾਂ ਦਾ ਦਵਾਈਆਂ ਨਾਲ ਇਲਾਜ ਜਿਹੜਾ ਹੈ ਉਹ ਕੀਤਾ ਜਾਂਦਾ ਹੈ, ਪਰ ਇਹਦੇ ਨਾਲ ਨਾਲ ਦਵਾਈਆਂ ਦੇ ਨਾਲ ਜਿਹੜੀ ਕਸਰਤਾਂ ਨੇ, ਉਹ ਬੇਹੱਦ ਜ਼ਰੂਰੀ ਹੁੰਦੀਆਂ ਨੇ, ਕਿਉਂਕਿ ਇੱਕ ਮੁੱਢਲਾ ਤੇ ਇੱਕ ਖਾਸ ਇਲਾਜ ਹੈ ਵੀ ਕਿਸੇ ਵੀ ਬਿਮਾਰ ਅੰਗ ਨੂੰ ਜੇ ਅਸੀਂ ਸਟ੍ਰੈਚ ਪਾਵਾਂਗੇ, ਉਹ 'ਚ ਖਿਚਾਅ ਪਾਵਾਂਗੇ, ਆਕਸੀਜਨ ਦੀ ਮਾਤਰਾ ਵਧੇਗੀ। ਐਕਸਰਸਾਈਜ਼ ਜਿਹੜੀ ਹੈ ਉਹ ਮੁੱਢਲਾ ਤੇ ਇੱਕ ਬੇਸਿਕ ਇਲਾਜ ਦਵਾਈਆਂ ਦੇ ਨਾਲ ਨਾਲ ਵੀ ਚੱਲਦਾ ਜਿਹੜਾ ਹੈ ਉਹ ਰਹਿਣਾ ਚਾਹੀਦਾ। ਠੀਕ ਹੈ ਜੀ।
ਡਾਕਟਰ ਸਾਹਿਬ, ਫਿਰ ਕੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਇਹਦਾ ਆਖਰੀ ਇਲਾਜ ਹੈ?
ਦੇਖੋ, ਆਖਰੀ ਸਟੇਜ ਦੇ ਵਿੱਚ ਤਾਂ ਇਹ ਆਖਰੀ ਇਲਾਜ ਹੈ ਔਰ ਇਹ ਕੰਮ ਕੁਛ ਹੱਦ ਤੱਕ ਕਾਮਯਾਬ ਵੀ ਹੈ। ਐਸੀ ਗੱਲ ਨਹੀਂ ਹੈ, ਪਰ ਕਈ ਵਾਰੀ ਕੁਝ, ਦੇਖੋ, ਟੈਕਨੀਕਲ ਸਮੱਸਿਆਵਾਂ ਹਰ ਲਾਈਨ 'ਚ ਹੁੰਦੀਆਂ ਨੇ। ਕੁਝ ਲੋਕਾਂ ਦਾ ਇਹ ਹੈ ਕਿ ਰੀੜ੍ਹ ਦੀ ਹੱਡੀ ਦਾ ਜਿਹੜਾ ਆਪਰੇਸ਼ਨ ਹੈ, ਉਹਦੇ ਨਾਲ ਸ਼ਾਇਦ ਉਦੋਂ ਬਾਅਦ ਸਾਡੀਆਂ ਸਮੱਸਿਆਵਾਂ ਵੱਧ ਜਾਣਗੀਆਂ। ਕੁਝ ਮਰੀਜ਼ਾਂ 'ਚ ਦੇਖਿਆ ਗਿਆ ਕਿ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਵੀ ਪੂਰੀ ਤਰ੍ਹਾਂ ਸਫਲ ਨਹੀਂ ਹੁੰਦੇ। ਉਸ ਤੋਂ ਬਾਅਦ ਵੀ ਲੋਕ ਆਉਂਦੇ ਨੇ ਕਲੀਨਿਕਾਂ 'ਚ ਡਾਕਟਰ ਕੋਲ ਕਿ ਉਹਨਾਂ ਨੇ ਆਪਰੇਸ਼ਨ ਕਰਵਾਇਆ, ਪਰ ਉਹਨਾਂ ਦੀ ਰੀੜ੍ਹ ਦੀ ਹੱਡੀ ਦਾ ਦਰਦ ਜਿਉਂ ਦੀ ਤਿਉਂ ਹੈ। ਪਰ ਉਹਦੇ 'ਚ ਦੂਸਰੇ ਕਾਰਨ ਜਿਹੜੇ ਨੇ, ਉਹ ਡਾਕਟਰ ਦੇਖਦਾ ਤੇ ਉਸ ਮੁਤਾਬਕ ਉਸ ਨੂੰ ਟ੍ਰੀਟਮੈਂਟ ਦਿੰਦਾ ਹੈ। ਤੋਂ ਇੱਕ ਵਧੀਆ ਹੱਲ ਹੈ। ਜੇ ਰੀੜ੍ਹ ਦੀ ਹੱਡੀ ਦੇ ਵਿੱਚ ਕੋਈ ਨੋਡਿਊਲ ਡਿਵੈਲਪ ਹੋ ਚੁੱਕੀ ਹੈ, ਕੋਈ ਸਿਸਟ ਬਣ ਚੁੱਕੀ ਹੈ ਜਾਂ ਕੋਈ ਟਿਊਮਰ ਡਿਵੈਲਪ ਹੋ ਗਿਆ ਜਾਂ ਉਹਦੇ 'ਚ ਕੁਝ ਐਸੀਆਂ ਖਰਾਬੀਆਂ ਆ ਚੁੱਕੀਆਂ ਨੇ ਜਿਨ੍ਹਾਂ ਨੂੰ ਬਦਲਣਾ ਬੇਹੱਦ ਜ਼ਰੂਰੀ ਹੈ, ਠੀਕ ਹੈ, ਤਾਂ ਉੱਥੇ ਫਿਰ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਦੀ ਬਿਲਕੁਲ ਜ਼ਰੂਰਤ ਹੁੰਦੀ ਹੈ, ਉਹਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਤਾਂ ਮਰੀਜ਼ ਨੂੰ ਚਾਹੀਦਾ ਉਹ ਕਿਸੇ ਵੀ ਨਿਊਰੋਸਰਜਨ ਨੂੰ ਮਿਲ ਕੇ ਤੋਂ ਆਪਣੀ ਰੀੜ੍ਹ ਦੀ ਹੱਡੀ ਦਾ ਇਲਾਜ ਆਪਰੇਸ਼ਨ ਜਾਂ ਜਿਵੇਂ ਵੀ ਉਹ ਸੁਜੈਸਟ ਕਰਦਾ, ਉਹਦਾ ਉਹਨੂੰ ਕਰਨਾ ਚਾਹੀਦਾ ਹੈ। ਔੜ ਪੌੜ ਫਿਰ ਉੱਥੇ ਕੰਮ ਨਹੀਂ ਦਿੰਦੇ।
ਜੀ ਡਾਕਟਰ ਸਾਹਿਬ, ਫਿਰ ਇਹ ਰੀੜ੍ਹ ਦੀ ਹੱਡੀ ਦੇ ਆਪਰੇਸ਼ਨ ਬਾਅਦ ਮਰੀਜ਼ ਕਿੰਨੇ ਟਾਈਮ ਬਾਅਦ ਪ੍ਰੋਪਰ ਸਹੀ ਹੋ ਜਾਂਦਾ ਹੈਗਾ?
ਦੇਖੋ, ਇਹ ਨਿਰਭਰ ਕਰਦਾ ਹੈ ਕਿ ਉਹ ਸਰਜਰੀ ਦੀ ਕਿਸਮ ਕਿਹੜੀ ਹੈ, ਕਿਹੋ ਜਿਹੀ ਸਰਜਰੀ ਡਾਕਟਰ ਨੇ ਕੀਤੀ ਹੈ, ਉਹ ਕਿਸ ਤਰ੍ਹਾਂ ਦੀ ਸਰਜਰੀ ਹੋਈ ਹੈ, ਕਿੰਨੇ ਏਰੀਏ 'ਚ ਸਰਜਰੀ ਕੀਤੀ ਗਈ ਹੈ, ਸਰਜਰੀ ਕਰਨ ਦਾ ਕਾਰਨ ਕੀ ਸੀ, ਰੋਗ ਦਾ ਕਾਰਨ ਕੀ ਸੀ, ਡਿਸਕ ਦੀ ਕੋਈ ਡਿਸਲੋਕੇਸ਼ਨ ਸੀ ਜਾਂ ਉੱਥੇ ਕੁਝ ਫਾਰਮੇਸ਼ਨ ਹੋ ਚੁੱਕੀ ਸੀ, ਹੈ ਨਾ? ਤਾਂ ਉਹ ਅਲੱਗ-ਅਲੱਗ ਕਾਰਨ ਹੁੰਦੇ ਨੇ ਤੇ ਅਲੱਗ-ਅਲੱਗ ਸਰਜਰੀ ਦੇ ਜਿਹੜੇ ਨੇ ਉਹ ਮੈਥਡ ਹੁੰਦੇ ਆ, ਤੇ ਉਹਦੇ ਤੇ ਨਿਰਭਰ ਕਰਦਾ ਹੈ ਕਿ ਮਰੀਜ਼ ਜਿਹੜਾ ਹੈ ਉਹ ਕਿੰਨੇ ਸਮੇਂ ਤੋਂ ਬਾਅਦ ਆਪਣਾ ਸਰਵਾਈਵ ਕਰ ਸਕਦਾ ਹੈ ਤੇ ਤੁਰ ਫਿਰ ਸਕਦਾ, ਚੱਲ ਫਿਰ ਸਕਦਾ ਹੈ। ਆਮ ਹਾਲਤਾਂ 'ਚ ਦੇਖਿਆ ਜਾਵੇ ਤਾਂ ਤਕਰੀਬਨ 2-3 ਮਹੀਨਿਆਂ ਬਾਅਦ ਆਦਮੀ ਆਪਣਾ ਜਿਹੜਾ ਹੈ ਨਾਰਮਲ ਜੀਵਨ ਜਿਉਣ ਲੱਗ ਜਾਂਦਾ ਹੈ ਸਰਜਰੀ ਤੋਂ ਬਾਅਦ ਅਕਸਰ ਕੇਸਾਂ ਦੇ ਵਿੱਚ।
ਜੀ ਡਾਕਟਰ ਸਾਹਿਬ, ਤੁਸੀਂ ਸਾਡੇ ਦਰਸ਼ਕਾਂ ਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਡਾਕਟਰ ਜਸਵਿੰਦਰ ਸਿੰਘ ਸੰਦਿਉੜਾ ਜੀ। ਅਗਲੇ ਹਫਤੇ ਫਿਰ ਕਰਾਂਗੇ ਗੱਲਬਾਤ ਕਿਸੇ ਹੋਰ ਬਿਮਾਰੀ ਤੇ। ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।